ਲੈ ਸੱਜਣੋ, ਪਿੰਡ ਪੇਦਨੀ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਝੋਟੀਆਂ ਪੰਜ ਲੱਗੀਆਂ ਦਿਖਾਉਣ। ਇੱਕ ਆ ਚਾਰ ਦੰਦ ਕੱਟੀ ਦਿਖਾ ਦਾਂਗੇ, ਪੂਰੀ ਫੁੱਲ ਹਾਈਟ, ਪੰਜਾਂ ਚੋਂ ਚਾਰ ਤਾਜ਼ੀਆਂ ਸੂਈਆਂ ਤੇ ਇੱਕ ਦਿਖਾ ਦਾਂਗੇ ਇੱਕ ਨੰਬਰ ਤੇ ਆ ਗੱਬਣ ਮੱਝ। ਇਹ ਬਾਈ ਕਹਿੰਦਾ 17-18 ਕਿਲੋ ਦੀ ਗਾਰੰਟੀ ਤੇ ਆਈ ਆ ਤੇ ਬਰੀਕ ਆ ਗਈ ਫੁੱਲ, ਨਸਲ ਕੁਆਲਿਟੀ ਆ ਗਈ ਪੂਰੀ ਟੌਪ ਦੀ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਰੇਟ ਹੁੰਦਾ, ਬਿਲਕੁਲ ਜਾਇਜ਼ ਤੇ ਫਿਕਸ ਰੇਟ ਕਰਾ ਕੇ ਜਾਵਾਂਗੇ। ਹੋਰ ਚੋਬਰਾ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ।
ਕਿਵੇਂ ਚੱਲ ਰਿਹਾ ਦੁਸਹਿਰਾ?
ਕੰਮਕਾਰ ਬਹੁਤ ਵਧੀਆ, ਦੁਸਹਿਰੇ ਤੇ ਅੱਜ ਆਫਰ ਹੀ ਲਾਤੀ ਗੁਰੀ ਬਸ।
ਠੀਕ ਹੈ ਗੱਲ।
ਝੋਟੀਆਂ ਚੰਗੀਆਂ ਨੇ ਸਾਰੀਆਂ।
ਠੀਕ ਹੈ ਗੱਲ।
ਹਾਂ, ਚਾਰ ਸੂਈਆਂ ਹੋਈਆਂ ਨੇ।
ਠੀਕ ਹੈ ਜੀ।
ਇੱਕ ਕੱਚੀ ਆ, ਮਨ 2-4 ਦਿਨਾਂ ਤੱਕ ਸੂ ਪੂ ਝੋਟੀ ਵੀ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਨੰਬਰ ਆਪਣਾ 62847 86711।
ਹਾਂਜੀ। 62847 86711 ਆ ਗਿਆ ਬਾਈ ਦਾ ਨੰਬਰ।
86711। ਪਿੰਡ ਪੇਦਨੀ ਕਲਾਂ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ। ਤੇ ਸ਼ੁਰੂਆਤ ਇੱਕ ਨੰਬਰ ਤੋਂ ਕਰ ਲਈਏ?
ਹਾਂਜੀ ਹਾਂ, ਇਹ ਤੋਂ ਕਰੋ।
ਆ ਜਾ ਚੋਬਰਾ, ਲਿਆ ਸਿੰਗਾਂ ਦਾ ਡਿਜ਼ਾਈਨ ਡਿਜ਼ੂਨ ਬੜਾ ਕਮਾਲ ਦਾ ਨਾ।
ਹਾਂਜੀ ਹਾਂ, ਨਸਲ ਜਾਤ ਬਹੁਤ ਆ ਝੋਟੀ, ਤੀਜਾ ਸੂਆ, ਓਰੀਜਨਲ ਸੂਰੀ ਆ ਗੁਰੀ।
ਸੂਆ ਬਾਈ ਕਹਿੰਦਾ ਰੇ ਨਾਲ ਤੀਜਾ ਸੂੰਦੀ ਆ ਤੇ ਬਰੀਕ ਆ ਗਈ ਫੁੱਲ।
ਹਾਂ ਜੀ, ਬਰੀਕ ਬਹੁਤ ਆ, 17-18 ਕਿਲੋ ਦੀ ਓਟ ਤੇ ਆਈ ਆ ਗੁਰੀ।
ਤੇ ਇਹ ਆਈ ਆ ਨਾ ਸੱਜਣੋ, ਇੱਕ ਘਰੇਲੂ ਸੱਜਣ ਦੇ ਘਰੋਂ ਆਈ ਆ, ਉਹਦੇ ਕਰਕੇ ਡਰਦੀ ਜ਼ਰੂਰ ਆ ਥੋੜਾ ਜਿਹਾ ਨਾ।
ਜਮੀ ਕਾਗਜ਼ ਵਰਗਾ ਪਿੰਡਾ ਹੈ।
ਠੀਕ ਆ ਗੱਲ। ਇੱਥੋਂ ਘੁਮਾ ਲਾ ਬਾਈ, ਘੁਮਾ ਲਾ, ਘੁਮਾ ਲਾ, ਐਂ ਘੁਮਾ ਲਾ, ਉਧਰ ਹੀ ਘੁਮਾ ਲਾ, ਘੁਮਾ ਲਾ, ਘੁਮਾ ਲਾ। ਕਿੰਨੇ ਦਿਨ ਕੱਢਦੀ ਆ ਬਾਈ ਇਹ?
ਲੈ ਜੂ ਗੁਰੀ 2 ਕੁ ਦਿਨ ਤੇ 4 ਦਿਨ ਲੈ ਜੂ ਬਸ, 2-4 ਦਿਨ।
ਤੇ ਲੇਵਾ ਬੜਾ ਕਮਾਲ ਦਾ ਰੱਖਦੀ ਆ ਨਾ। 3 ਤੋਂ 4 ਦਿਨ ਬਾਈ ਕਹਿੰਦਾ ਬਾਕੀ ਨੇ, ਤੇ ਬਾਕੀ ਇੱਥੇ ਤੋਂ ਅਡਰ ਚੈੱਕ ਕਰ ਸਕਦੇ ਹੋ।
ਲਾਡਰ ਉਡਰ ਬਹੁਤ ਹੈ।
ਕੇਰਾਂ ਹੋਰ ਘੁਮਾ ਦਿਓ ਜੀ।
ਕੇਰਾਂ ਹੋਰ ਘੁਮਾ ਦਿਓ ਜੀ।
ਬਰੀਕ ਰਹੂਗੀ ਪੂਰੀ ਫੁੱਲ ਤੇ ਲੇਵਾ ਇਹ ਮੰਨ ਲਓ ਇੱਥੋਂ ਕਰ ਲਿਓ ਚੈੱਕ, ਮੰਨ ਲਓ ਅੱਗੇ ਪਿੱਛੇ ਵਾਲਾ ਅਡਰ ਹੀ ਰੱਖੂਗੀ।
17 ਕਿਲੋ ਦੀ ਓਟ ਤੇ ਆਪਾਂ ਦੇ ਦਾਂਗੇ ਗੁਰੀ ਝੋਟੀ।
ਠੀਕ ਆ ਗੱਲ।
ਹਾਂ, ਆਪਾਂ ਨੂੰ ਫੁੱਲ ਗਾਰੰਟੀ ਆਈ ਹੈ ਇਹਦੀ।
ਉਤਲੇ ਬੰਨੇ ਘੁਮਾ ਲਓ ਜੀ, ਪਰਲੇ ਬੰਨੇ, ਪਰਲੇ ਬੰਨੇ ਘੁਮਾ ਲਓ।
ਪਰਾਂ ਨੂੰ ਘੁਮਾ ਲੈ।
17 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਤੇ ਆਪਾਂ ਦੇ ਦਾਂਗੇ, ਜੇ ਕਿਸੇ ਵੀ ਸੱਜਣ ਨੇ ਲੈਣੀ ਆ ਇੱਥੋਂ ਕਰ ਸਕਦੇ ਹੋ ਚੈੱਕ। ਇਹਦੀ ਰਹੂ 17 ਦੀ ਗਾਰੰਟੀ ਤੇ ਬਰੀਕ ਉਰੋਂ ਫੁੱਲ ਆ ਗਈ। ਤੇ ਬਾਕੀ ਦਿਨ ਬਾਈ ਕਹਿੰਦਾ ਕੱਢਦੀ ਆ, ਕੈ ਦਿਨ ਕੱਢਦੀ ਆ ਬਾਈ ਇਹ?
ਲੇਵਾ ਲੂਵਾ ਦਾ ਬਾਹਲਾ ਲਾਉਂਦੀ ਆ ਗੁਰੀ। 2 ਤੋਂ 4 ਦਿਨ ਕੱਢਦੀ ਆ ਗੁਰੀ।
2 ਤੋਂ 4 ਦਿਨ।
ਹਾਂ ਹਾਂ,
ਤੇ ਪੂਰੀ ਐਨ ਤੁਰਦੀ ਏ ਦੱਸਦੀ ਆ ਵੀ ਐਨ ਚਮੜਾ ਪਤਲਾ ਆ ਗਿਆ ਹਨਾ।
ਪੂਰੀ ਐਨ, ਮੈਂ ਕਹਿੰਦਾ ਪੂਰੀ ਐਨ ਕਾਗਜ਼ ਵਰਗੀ ਹੈ।
ਠੀਕ ਹੈ ਗੱਲ। ਇਹ ਇੱਥੋਂ ਅਡਰ ਕਰ ਲਓ ਚੈੱਕ।
ਹਾਂ,
ਚਵਾਈ ਦੀ ਕਿਵੇਂ ਰਹੂਗੀ ਇਹ?
ਚਵਾਈ ਦੀ ਜਮੀ ਫੋਕੀ, ਐਨ ਗੰਨੇ ਵਰਗੀ ਧਾਰ ਨਿਕਲੂ।
ਪੋਲੀ ਜਮਾ। ਠੀਕ ਆ। ਤੇ ਮਿਲਕ ਵੇਨ ਵੀ ਚੰਗੀ ਜਾਂਦੀ ਆ।
ਹਾਂ ਜੀ ਹਾਂ,
ਤੇ ਬਾਕੀ ਇੱਥੇ ਤੋਂ ਅਡਰ ਚੈੱਕ ਕਰੀ ਜਾਂਦੇ ਹੋ ਤੇ ਇੱਥੇ ਤੋਂ ਕਰ ਲਿਓ ਇਹਦੀ ਬਾਡੀ ਚੈੱਕ।
ਪਿੱਠ ਪੁੜਾ ਬਹੁਤ ਹੈ, ਕਾਗਜ਼ ਵਰਗੀ ਹੈ ਜੀ, ਦੇਖੋ ਜਮੀ ਐਨ।
ਠੀਕ ਆ ਗੱਲ। ਤੇ ਇੱਥੋਂ ਕਰਾ ਦੂੰ ਲੇਵਾ ਚੈੱਕ। ਇਹ ਕਿਸੇ ਘਰੇਲੂ ਸੱਜਣ ਤੋਂ ਆਈ ਆ, ਥੋੜਾ ਡਰਦੀ ਆ ਨਾ, ਥੋੜਾ ਜਿਹਾ ਡਰਦੀ ਜ਼ਰੂਰ ਆ।
ਹਾਂ ਹਾਂ, ਬਾਹਰ ਨਹੀਂ ਨਿਕਲਣਾ, ਘਰ ਦੀ ਝੋਟੀ ਹੈਗੀ।
ਇਹ ਇੱਥੋਂ ਕਰਾ ਦੂੰਗਾ ਚੈੱਕ ਮੈਂ। ਇਹਦਾ ਪੈਪ ਦੇਖ ਲਓ, ਦੁੱਧ ਵਾਲਾ ਕੱਢਦੀ ਆ ਬਾਈ ਕਹਿੰਦਾ 5-4 ਦਿਨ।
ਹਰਿਆਣੇ ਤੋਂ ਤੁਰੀ ਹੋਈ ਹੈ ਪਲੂਣ ਗੁਰੀ ਇਹ, ਪਿਓਰ ਹਰਿਆਣੇ ਤੋਂ ਤੁਰੀ ਹੋਈ ਹੈ।
ਠੀਕ ਆ ਗੱਲ। ਕਰੀ ਬਾਈ ਉਰਲੇ ਬੰਨੇ ਕਰੀ ਇਹਨੂੰ।
ਇਹ 'ਚ ਕੋਈ ਝੂਠ ਨਹੀਂ, ਪਿਓਰ ਹਰਿਆਣੇ ਦੀ ਤੁਰੀ ਹੋਈ ਹੈ ਪਲੂਣ ਇਹ।
ਠੀਕ ਆ ਗੱਲ।
ਹਾਂ, ਛੋਟੀ ਲੈ ਲੈ ਮਾੜੀ।
ਨਾ ਕੋਈ ਨਹੀਂ, ਕੋਈ ਨਹੀਂ, ਬੋਚ ਕੇ ਕਰਦੇ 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 ਕਰਦੇ। ਇਹ ਇੱਥੋਂ ਕਰ ਸਕਦੇ ਹੋ ਲੇਵੇ ਦੀ ਕੁਆਲਿਟੀ ਚੈੱਕ, ਪਲਾਈ ਪਈ ਆ ਪੂਰੀ ਫੁੱਲ। ਬਾ ਛੱਡ ਦੇ ਬਾਈ, ਆਰਡਰ ਇਹ ਮੰਨ ਲਓ ਅੱਗੇ ਪਿੱਛੇ ਦਾ ਲਾ ਦੂਗੀ ਹਨਾ।
ਪੂਰਾ ਜੀ ਪੂਰਾ ਐਨ।
ਰੇਟ ਕੀ ਰਹੂਗਾ ਜੀ? ਰੇਟ ਆਪਾਂ ਫਿਕਸ ਰੱਖਣੇ ਆ
ਜਮੀ ਫਿਕਸ ਗੁਰੀ, ਮਾਣ ਤਾਣ ਹੀ ਹੋਊਗਾ ਯਾਰ, ਆਪਣਾ ਰੇਟ ਤੈਨੂੰ ਪਤਾ ਪਹਿਲਾਂ ਵੀ ਫਿਕਸ ਹੀ ਹੁੰਦੇ ਨੇ।
ਠੀਕ ਹੈ ਗੱਲ।
1,30,000 ਚੋਂ 2000 ਛੋੜ ਕਰਨੀ ਆਪਾਂ, 28 ਦੀ ਝੋਟੀ ਦੇਣੀ ਹੈ।
1 ਲੱਖ ਤੇ
30,000 ਚੋਂ 2000 ਰੁਪਿਆ ਛੋੜ।
1.28 ਦੀ ਦੇ ਦਾਂਗੇ।
1.28 ਦੀ ਝੋਟੀ ਦੇ ਦਾਂਗੇ।
17 ਕਿਲੋ ਵਾਲੀ।
ਹਾਂ ਜੀ ਹਾਂ।
ਠੀਕ ਹੈ ਗੱਲ, ਇਹ ਬਾਈ ਕਹਿੰਦੇ ਦੇ ਦਾਂਗੇ 1.28 ਦੀ। ਰੇਟ ਇਹ ਸੱਜਣਾ ਦਾ ਬੜਾ ਜਾਇਜ਼ ਹੁੰਦਾ। ਤੇ ਅਗਲੇ ਨੰਬਰ ਤੇ ਮੈਂ ਤੁਹਾਨੂੰ ਨਾ ਪਹਿਲਾਂ ਬੱਚਾ ਹੀ ਚੈੱਕ ਕਰਾ ਦੂੰਗਾ।
ਹਾਂ, ਬੱਚਾ ਨਾੜੂਆ ਦਿਖਾ।
ਕੱਟੀ ਆ ਗਈ ਹੈ ਨਾ।
ਜਮੀ ਲਹਿਰਾ ਜੀ, ਕੱਲ ਦੀ ਸੂਈ ਹੋਈ ਹੈ।
ਬਾ ਛੱਡ ਦੇ, ਛੱਡ ਦੇ। ਕੱਲ ਦੀ ਸੂਈ, ਨਾਲ ਆ ਗਈ ਕੱਟੀ। ਸੂਆ ਕਿਹੜਾ ਰਹੂਗੀ ਜੀ?
ਹਾਂਜੀ, ਦੂਜਾ ਰੀਜਨਲ ਜੀ।
ਸੂਆ ਦੂਜਾ, ਹਾਈਟ ਰਹੂਗੀ ਦਰਮਿਆਨੀ।
ਹਾਂ, ਹਾਈਟ ਦਰਮਿਆਨੀ ਹੈ।
ਆ ਜਾ ਚੋਬਰਾ, ਲੈ ਆ ਉਰਲੇ ਬੰਨੇ।
ਚਵਾਈ ਚੂਈ ਬਹੁਤ ਫੋਕੀ ਆ ਗੁਰੀ, ਗੰਨੇ ਵਰਗੀ ਚਵਾਈ ਹੈ ਐਨ ਜਮੀ, ਉਹਦਾ ਥਾਣੀ ਦੱਸ ਦਿੰਦਾ ਜੀ।
ਜਮਾਂ ਐਨ ਪੋਲੀ। ਕਿੰਨੇ ਕਿੰਨੇ ਕੁ ਦੁੱਧ ਦੀ ਰਿਪੋਰਟ ਹੈ?
ਦੁੱਧ ਦੇ ਦੂ ਝੋਟੀ 11-12 ਕਿਲੋ ਜੀ ਇਹ।
ਦੇ ਦੂ 11 12।
ਹਾਂ, ਆਪਾਂ ਨਹੀਂ ਕਹਿੰਦੇ 17 ਦੇ ਦੂ, 16 ਦੇ ਦੂ, ਜਿਹੜੀ 11 ਵਾਲੀ ਹੋਊ 11 ਦੱਸਾਂਗੇ, 15 ਵਾਲੀ ਹੋਊ 15 ਦੱਸਾਂਗੇ ਗੁਰੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਤੇ ਲੇਵੇ ਦੀ ਰਹੂਗੀ ਸਾਫ਼ ਪੂਰੀ ਤੇ ਬਾਡੀ ਦੀ ਬਣਤਰ ਆ ਗਈ ਪੂਰੀ ਆਸਲ ਆ। ਲੈ ਚੱਲ ਬਾਈ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ।
ਅੱਜ ਤੀਜਾ ਡੰਗ ਹੋਇਆ ਸੂਈ ਨੂੰ ਗੁਰੀ, 8-9 ਕਿਲੋ ਬੋਲਾ ਤਿਆਰ ਹੈਗਾ, 8 ਕਿਲੋ।
ਠੀਕ ਹੈ ਗੱਲ। 8 ਤੋਂ 9 ਲੀਟਰ ਹਾਜ਼ਰ, ਤੀਜੇ ਡੰਗ ਆ।
ਹਾਂ ਹਾਂ, ਬੋਲਾ ਤਿਆਰ 8-9।
ਲੈ ਚੱਲ ਬਾਈ ਉਧਰਲੇ ਬੰਨੇ।
ਹਾਂ, ਚਵਾਈ ਦੀ ਜਮੀ ਪੋਲੀ ਐ, ਕੱਦ ਦੇਖ ਦਰਮਿਆਨਾ ਹੈਗਾ, ਪਿੱਠ ਪੁੜਾ ਚੰਗਾ ਹੈਗਾ, ਨਾਲ ਕੱਟੀ ਹੈ ਜੀ ਇਹਦੇ।
ਚਬਾਈ ਦੀ ਪੋਲੀ ਰਹੂਗੀ ਜਮਾ, ਨਾਲ ਕੱਟੀ ਆ ਗਈ ਹੈ ਨਾ। ਆ ਹਾਈਟ ਮੀਡੀਅਮ, ਬਾਡੀ ਚੈੱਕ ਕਰ ਸਕਦੇ ਹੋ ਤੇ ਆਰਡਰ ਚੈੱਕ ਕਰ ਸਕਦੇ ਹੋ।
ਹਾਂ ਜੀ ਹਾਂ,
ਨਾਲ ਆ ਗਈ ਇਹਦੇ ਸੱਜਣੋ ਕੱਟੀ। ਤੇ ਬਾਕੀ ਬੱਚਾ ਤੁਹਾਨੂੰ ਇੱਕ ਵਾਰੀ ਫਿਰ ਚੈੱਕ ਕਰਾ ਦੇਣਾ, ਨਾੜੂਆ ਬਿਲਕੁਲ ਨਾਲ ਆ ਗਿਆ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਘਰੀ ਚੋਬਰਾ ਨੂੰ ਮਾੜੀ, ਹਲੇ ਤਾਂ ਗੰਦ ਪਿੱਲੀ ਸਿੱਟਦੀ ਆ।
ਘੁਮਾ ਮਾੜੀ, ਫਿਕਸ ਲੇਵੇ ਦੀ ਝੋਟੀ ਆ ਪੂਰੀ ਐਨ
ਠੀਕ ਹੈ ਗੱਲ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਚਬਾਈ ਦੀ ਰਹੂਗੀ ਬਾਈ ਕਹਿੰਦਾ 100 ਦੀ 100 ਹਰੇਕ ਪੱਖ ਤੋਂ, ਤੇ ਦੁੱਧ ਪਾ ਦੂਗੀ 11-12 ਕਿਲੋ ਦੇ ਲਗਭਗ।
100 ਦੀ 100 ਜੀ। ਹਾਂ ਜੀ ਹਾਂ,
ਤੇ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਜਮੀ ਮੁਫਤ ਵਾਲਾ ਭਾਈ ਆ ਗੁਰੀ, 1,10,000 ਤੋਂ ਤੂੰ ਛੋੜ ਕਰਾ ਲੈ ਜਿੰਨੀ ਕਰਾਉਣੀ ਹੈ ਯਾਰ।
ਕਿੰਨੇ ਲੈ ਲਾਂਗੇ ਜਮੀ? ਕਿੰਨੀ ਕਰ ਦਾਂਗੇ ਜਮੀ ਦੁਸਹਿਰਾ ਦਸੂਰੇ ਕਰਕੇ?
ਜਾਂ ਯਾਰ ਜਮੀ ਖਿੱਚ ਕੇ 1,08,000 ਦੀ ਦੇ ਦਾਂਗੇ, ਦੋ ਹੀ ਇਹ ਚੋਂ ਛੱਡ ਦਾਂਗੇ।
ਹਾਂਜੀ, ਠੀਕ ਹੈ ਗੱਲ।
ਹਾਂ ਜੀ ਹਾਂ, ਕੋਈ ਆਹ ਰੇਟ 'ਤੇ ਝੋਟੀ ਦੇ ਦੇ ਯਾਰ, ਆਪਾਂ ਦੇਣਦਾਰ ਆਂਗੇ ਆਪਾਂ
2000 ਬਾਈ ਕਹਿੰਦਾ ਛੱਡ ਦਾਂਗੇ, 1.8 ਦੀ ਝੋਟੀ ਇਹ ਦੇ ਦਾਂਗੇ ਤੇ ਆਹ ਦੇ ਦਾਂਗੇ 1 ਲੱਖ ਤੇ ਫਿਕਸ ਜੀ 28 ਦੀ, 17 ਦੀ ਗਰੰਟੀ ਤੇ।
28,000 ਦੀ। ਹਾਂ ਜੀ,
ਤੇ ਹੁਣ ਤੁਹਾਨੂੰ ਅਗਲੇ ਨੰਬਰ ਤੇ ਆਹ ਕੱਟੀ ਕਿਵੇਂ ਆ?
ਇਹ ਚਾਰ ਦੰਦ ਹੈ ਜੀ, ਮੂੰਹੋਂ ਪਲੂਣ ਸੂਈ ਹੋਈ ਹੈ ਮੂੰਹੋਂ।
ਚਾਰ ਦੰਦ, ਫੁੱਲ ਵੱਡੀ ਆ ਗਈ ਹੈ ਨਾ।
ਹਾਂ ਜੀ ਹਾਂ, ਫੁੱਲ ਵੱਡੀ ਕੱਦ ਕਾਠ ਜਿਹਨੂੰ ਕਹਿੰਦੇ ਨੇ ਜੀ।
ਆ ਇਹ ਤਾਂ ਆ ਗਈ ਪੂਰੀ ਫੁੱਲ ਵੱਡੀ। ਤੇ ਇਹਦਾ ਬੱਚਾ ਜ਼ਰੂਰ ਦਿਖਾ ਦੂੰਗਾ ਮੈਂ। ਆ ਆ ਗਿਆ।
ਬੱਚਾ 1 ਮਹੀਨੇ ਦਾ ਸੂਆ ਹੋ ਗਿਆ ਜੀ, ਪੂਰਾ ਦੁੱਧ ਛੱਡ ਕੇ ਪਾਲਿਆ ਹੋਇਆ, ਕੱਟਾ ਮਗਰ ਜੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਜੀ ਹਾਂ,
ਆ ਲੈ ਆ, ਲੈ ਆ ਬਾਈ ਝੋਟੀ ਲਿਆ ਉਰਲੇ ਬੰਨੇ, ਪੂਰੀਆਂ ਫੁੱਲ ਵੱਡੀਆਂ, ਜਾਂ ਸਾਈਡ ਪਾਸਾ ਤਾਂ ਨਹੀਂ ਕਰਦੀ?
ਨਾ ਜਮੀ ਵੀ ਨਹੀਂ, ਉਹਦੀ ਗਾਰੰਟੀ ਹੋਊ ਆਪਣੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਠੰਡੀ ਸੀਲ ਦੀ, ਸਾਈਡ ਫਾਈਡ ਦੀ ਆਪਣੀ ਗਾਰੰਟੀ ਆ ਫੁੱਲ।
ਤੇ
ਕੱਦ ਕਾਠ ਦੇਖ, ਮੂੰਹੋਂ ਚਾਰ ਦੰਦ ਆ ਗੁਰੀ।
ਦੰਦੋਂ ਰਹੂਗੀ ਚੌਗੀ, ਵੱਡੀ ਆ ਗਈ ਪੂਰੀ ਫੁੱਲ, ਨਾਲ ਆ ਗਿਆ ਕੱਟਾ।
ਹਾਂ,
ਤੇ ਮਹੀਨੇ ਦੀ ਸੂਈ ਕੋਲੇ ਕਿੰਨੇ ਲੀਟਰ ਹਾਜ਼ਰ ਅੱਜ?
11 ਕਿਲੋ ਦਾ ਬੰਦਾ ਆਪਣੇ ਘਰੋਂ ਮਿਣਕੀ ਲੈ ਜੇ, ਦੁੱਧ 12 ਹੀ ਆ ਗੁਰੀ।
ਠੀਕ ਆ ਗੱਲ, 11 ਤਿਆਰੀ ਦਾ।
ਹਾਂ ਹਾਂ, ਦੁੱਧ 12 ਕਿਲੋ ਜਾਂ 11 ਕਰਕੇ ਦੇਵਾਂਗੇ ਆਪਣੇ ਘਰੋਂ ਚਬਾ ਕੇ।
ਠੀਕ ਆ ਗੱਲ। ਆ ਦੰਦੋਂ ਬਾਈ ਕਹਿੰਦਾ ਰਹੂਗੀ ਚੌਗੀ, ਫੁੱਲ ਵੱਡਾ ਕੱਦ, 11 ਕਿਲੋ ਦੁੱਧ ਚਬਾ ਕੇ ਦੇ ਦਾਂਗੇ।
ਸਿੰਗ ਸੁੰਗ ਬੜਾ ਚੰਗਾ ਝੋਟੀ ਦਾ।
ਚੌਗੀ ਕੱਟੀ ਲੱਗਿਆ ਤੁਹਾਨੂੰ ਦਿਖਾਉਣ, ਪੂਰੀ ਫੁੱਲ ਉੱਚੀ, ਫੁੱਲ ਲੰਬੀ।
ਹਾਂ ਜੀ ਹਾਂ, ਹਾਂ,
ਚਬਾਈ ਦੀ ਕਿਵੇਂ ਰਹੂਗੀ ਜੀ?
ਚਵਾਈ ਦੀ ਜਮੀ ਐਨ ਵਧੀਆ। ਮਨ ਐ ਨਹੀਂ ਹੈਗਾ ਵੀ ਉਹੀ ਘੜੀਸ ਵਾਲਾ ਕੰਮ ਹੈਗਾ।
ਠੀਕ ਆ।
ਪੂਰੀ ਐਨ ਮੋਟੀ ਧਾਰ ਹੈਗੀ।
ਠੀਕ ਆ ਗੱਲ।
ਤੇ ਪੋਲੀ ਹੈ।
ਪੋਲੀ ਤੇ ਫੋਕੀ ਚਵਾਈ ਦੀ ਆ।
ਹਾਂ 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 ਹਾਂ।
ਪਿਓਰ ਚੌਗੀ ਆ ਇਹ?
ਪਿਓਰ ਚੌਗੀ ਜੀ, ਬੰਦਾ ਚਾਹੇ ਪੱਟ ਕੇ ਦੇਖੋ ਤਾਂ ਜਦੋਂ ਅਗਲੇ ਨੇ ਪੈਸੇ ਲਾਉਣੇ ਨੇ ਗੁਰੀ ਤਸੱਲੀ ਕਰੇ।
ਠੀਕ ਆ ਗੱਲ। ਕਰੀ ਉਰਲੇ ਬੰਨੇ ਬਾਈ, ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਇਹਦਾ ਗੁਰੀ 1,35,000 ਰੁਪਏ ਮੁੱਲ ਕਰਦੇ ਆ ਝੋਟੀ ਦਾ ਜੀ।
ਹਾਂਜੀ।
1,33,000 ਦੀ ਹਾਂ ਨਾ ਦੇਣੀ ਆਪਾਂ ਨੇ ਇਹ।
1.33 ਦੀ ਬਾਅਦ ਛੱਡ ਦੇ ਬਾਈ।
ਹਾਂ, 33,000 ਦੀ।
ਇਹ ਦੇ ਦਾਂਗੇ 1,33,000 ਦੀ।
ਹਾਂ ਜੀ।
ਜੈਸ ਨੋ, ਤੇ ਚਵਾਈ ਦੀ ਰਹੂਗੀ 100 ਦੀ 100, 100 ਦੀ 100।
ਚਵਾਈ ਸਾਫ ਸਾਫ। ਹਾਂ ਜੀ, 100 ਦੀ 100 ਜੀ।
ਠੀਕ ਆ ਗੱਲ।
ਹਾਂ, ਤੀਜਾ।
ਨੰਬਰ ਆ ਗਿਆ ਇਹਦਾ ਤੀਜਾ ਆ। ਥੋੜਾ ਰਗੜ ਲੱਗੀ ਵੀ ਆ ਤੁਹਾਨੂੰ।
ਹਾਂ ਜੀ, ਹਾਂ ਥਣ ਨੂੰ ਥੋੜਾ ਜਿਹਾ ਨਾ ਇਹ ਵੱਢਿਆ ਹੋਇਆ ਥਣ ਬੱਚੇ ਦਾ, ਕੋਈ ਦੁੱਖ ਨਹੀਂ ਮੰਨਦੀ, ਕੁਛ ਨਹੀਂ ਹੈਗਾ।
ਠੀਕ ਆ ਗੱਲ ਆ। ਕਈ ਵਾਰੀ ਕਿਤੇ ਭਰਾ ਕੋਈ ਨੇੜ ਆ ਕੇ ਕਹਦੇ ਆ ਨਾ ਆ।
ਹਾਂ, ਨਾ ਨਾ, ਦੰਦ ਮਾਰੇ ਹੋਏ ਨੇ ਬੱਚੇ ਦੇ, ਦੱਸਣਾ ਜ਼ਰੂਰੀ ਹੈ। ਹਾਂ ਹਾਂ,
ਇਹ ਆ ਗਈ ਦੰਦੋਂ ਚੌਗੀ ਤੇ ਕੁਆਲਿਟੀ ਵਾਲੀ, ਅਗਲੇ ਸਾਲ ਬਣਨ ਵਾਲੀ ਆਈਟਮ ਹੀ ਆ।
ਮੈਂ ਕਹਿਣਾ ਝੋਟੀ ਲਾਲ ਹੋ ਜਾਂਦੀ ਹੈ ਜਦੋਂ ਪਸਮਦੀ ਹੈ ਗੁਰੀ ਥੱਲੋਂ।
ਤੇ ਅਗਲੇ ਨੰਬਰ ਤੇ ਫਿਰ ਤੁਹਾਨੂੰ ਆਹ ਲੱਗਿਆ ਦਿਖਾਉਣ ਕਿ ਪੂਰੇ ਮਜ਼ਬੂਤ ਢਾਂਚੇ ਦੀ ਲਿਆ ਬਾਈ।
ਇਹ ਵੀ ਝੋਟੀ ਓਰੀਜਨਲ ਦੂਆ ਸੂਆ ਸੂਈ ਹੋਈ ਹੈ ਗੁਰੀ,
ਆ ਲਿਆ ਲਿਆ ਉਰਲੇ ਬੰਨੇ। ਤੇ ਸੱਜਣੋ ਇੱਥੋਂ ਕਰ ਸਕਦੇ ਹੋ ਜੱਜਮੈਂਟ ਤੁਰਦੀ ਦੀ, ਢਾਂਚਾ ਪੂਰਾ ਕਮਾਲ ਦਾ, ਪੂਰੀ ਮਜ਼ਬੂਤ ਆ ਗਈ। ਸੂਆ ਕਿਹੜਾ ਇਹਦਾ ਬਾਈ?
ਓਰੀਜਨਲ ਦੂਜਾ ਜੀ।
ਸੂਆ ਦੂਜਾ। ਬੱਚਾ ਕੀ ਹੈ ਨਾਲ ਇਹਦੇ?
ਬੱਚਾ ਇਹਦੇ ਮਗਰ ਕੱਟਾ ਜੀ।
ਨਾਲ ਆ ਗਿਆ ਮੇਲ ਕਾਫ। ਕਿੰਨੇ ਦਿਨ ਦੀ ਸੂਈ ਹੋਗੀ?
ਇਹ ਅੱਜ ਗੁਰੀ ਚੌਥਾ ਦਿਨ ਹੈਗਾ, ਬੌਲੇ ਚ ਝੋਟੀ ਹਜੇ।
ਕਿੰਨੀ ਬੌਲੀ ਹਾਜ਼ਰ ਹੈ?
12 ਕਿਲੋ ਬੌਲਾ ਤਿਆਰ ਹੈ ਜੀ।
12 ਕਿਲੋ।
ਆਹ ਬੱਚਾ ਦੇਖ ਗੁਰੀ, ਚੰਗੇ ਸੀਮਨ ਦਾ ਇਹਦਾ ਆਹ ਬੱਚਾ ਹੈਗਾ।
ਠੀਕ ਹੈ ਗੱਲ। 4 ਦਿਨਾਂ ਦੀ ਸੂਈ, 12 ਕਿਲੋ ਬੌਲੀ ਆ ਗਈ ਹਾਜ਼ਰ।
ਕੇਰਾਂ ਹੋਰ ਘੁਮਾ ਬਾਈ, ਕੇਰਾਂ ਹੋਰ ਘੁਮਾ।
ਤੇ ਬਾਕੀ ਬਾਡੀ ਆ ਗਈ ਪੂਰੀ ਅਸਲ ਬਟਨ ਵਾਲੀ ਕੱਟੀ ਆ ਗਈ। ਇੱਥੇ ਤੋਂ ਕਰ ਸਕਦੇ ਹੋ ਚੈੱਕ।
ਵੱਡੀ ਬੁੱਢੀ ਪੂਰੀ ਆ ਗੁਰੀ ਝੋਟੀ, ਚਵਾਈ ਦੀ ਜਮੀ ਫੋਕੀ, 100 ਦੀ 100 ਜੀ।
ਚਬਾਈ ਦੀ ਕਿਵੇਂ ਆਈ? 100 ਦੀ 100। ਕਿੰਨਾ ਦੁੱਧ ਪਾ ਦੂਗੀ ਪੀਕ ਲੈਵਲ ਤੇ?
ਦੁੱਧ ਦੇ ਦੂ 16 ਕਿਲੋ ਗੁਰੀ ਝੋਟੀ, ਐਨ ਪੂਰਾ ਤਸੱਲੀ ਵਾਲਾ।
ਬਾ ਘੁਮਾ ਲਓ ਜੀ। ਠੀਕ ਆ ਗੱਲ ਆ।
ਹਾਂ,
12 ਕਿਲੋ ਦਾ ਬਾਈ ਕਹਿੰਦਾ ਚੌਥੇ ਦਿਨ ਅੱਜ ਹਾਜ਼ਰ ਆ, 16 ਦੇ
ਅੱਜ ਹਾਜ਼ਰ ਆ ਚੌਥੇ ਦਿਨ। ਬੱਚਾ ਦੇਖ ਲੈ, ਕੱਚੀ ਸੂਈ ਹੋਈ ਆ ਜਮੀ,
ਆ 12 ਤਿਆਰੀ ਵਾਲਾ, ਚੌਥੇ ਦਿਨ 16 ਦੇ ਲਗਭਗ ਬਾਈ ਕਹਿੰਦਾ ਦੇ ਦੂਗੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਬਾਡੀ ਬੂਡੀ ਕਰ ਸਕਦੇ ਹੋ ਚੈੱਕ ਤੇ ਥਣ ਲੇਵਾ।
ਠੰਡੀ ਸੀਲ ਗੁਰੀ ਬਹੁਤ ਆ ਝੋਟੀ, ਇਹੋ ਜੀ ਗੱਲ ਨਹੀਂ।
ਤੇ ਆ ਆ ਗਿਆ ਬੱਚਾ ਨਾਲ ਇਹਦੇ, ਮੇਲ ਕਾਫ ਆ ਗਿਆ, ਬੱਚਾ ਵੀ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ
ਜਿਵੇਂ ਮਰਜ਼ੀ ਤੂੰ ਐ ਲਾ ਲਾ ਹਿਸਾਬ ਯਾਰ, ਇੰਨੀ ਮੰਨ ਕੇ ਚੱਲ ਪਿਆਰੀ ਆ ਝੋਟੀ ਲੈ ਜਮੀ ਯਾਰ।
ਠੀਕ ਆ ਗੱਲ,
ਜਿਹੜੀ ਚੀਜ਼ ਦੀ ਗਾਰੰਟੀ ਇਹਦਾ ਗਾਰੰਟੀ ਦੇਵਾਂਗੇ ਆਪਾਂ, ਠੀਕ ਹੈ ਨਾ ਗੱਲ ਜੀ।
ਠੀਕ ਆ ਗੱਲ। ਤੇ ਬਾਡੀ ਬੂਡੀ ਆ ਗਈ ਪੂਰੀ ਅਸਲ ਹੈ ਨਾ।
ਪੂਰੀ ਵੱਡੀ, ਫੁੱਲ ਵੱਡੀ ਹੈ ਜੀ।
ਕਿੰਨੇ ਕਿੰਨੇ ਪੈਸੇ ਲੈ ਲਾਂਗੇ ਇਹਦੇ?
ਮੁੱਲ ਇਹਦਾ ਗੁਰੀ ਕਰਦੇ ਆ 1,45,000 ਜੀ।
ਠੀਕ ਆ ਜੀ।
ਹਾਂ, ਤੇ 1,42,000 ਦੀ ਜੈਸ ਨੂੰ ਆਪਾਂ ਦੇਣੀ ਹੈ ਇਹ।
1.42 ਦੀ ਜੈਸ ਨੋ ਦੇ ਦਾਂਗੇ, 12 ਕਿਲੋ ਬੌਲੀ ਅੱਜ ਚਵਾ ਦਿਆਂਗੇ।
ਹਾਂ, ਅੱਜ ਤਿਆਰ ਹੈ, ਚੌਥਾ ਦਿਨ ਸੂਈ ਨੂੰ ਹੈ ਜੀ।
ਠੀਕ ਆ ਗੱਲ। ਤੇ ਹੁਣ ਲਿਆ ਅਗਲੇ ਨੰਬਰ ਵਾਲੀ।
ਹਾਂ ਜੀ,
ਇਹਦਾ ਕਿਹੜਾ ਸੂਆ ਰਹੂਗਾ ਬਈ?
ਇਹ ਤੀਜਾ ਸੂਆ ਜੀ ਇਹਦੇ ਨਾਲ।
ਤੀਜਾ ਸੂਆ।
ਹਾਂ ਜੀ, ਆ ਬੱਚਾ ਨਾੜੂਆ ਨਾਲ ਹੈਗਾ ਜੀ, ਕੱਟੀ ਇਹਦੇ ਮਗਰ।
ਠੀਕ ਆ ਗੱਲ। ਆ ਗਿਆ ਮਾਂ ਨਾਲ ਕੱਟੀ, ਨਾੜੂਆ ਗਿੱਲਾ ਜਮਾ, ਤੇ ਬਣਤਰ ਇਹਦੀ ਵੀ ਚੰਗੀ ਆ ਨਾ।
ਹਾਂ ਜੀ ਹਾਂ, ਚਵਾਈ ਚੁਈ ਬਹੁਤ ਸੋਹਣੀ ਇਹਦੀ ਵੀ ਝੋਟੀ ਦੀ ਗੁਰੀ।
ਠੀਕ ਆ ਗੱਲ। ਇਹ ਕਦੋਂ ਸੂਈ ਆ ਬਾਈ?
ਹਾਂ ਜੀ ਹਾਂ, ਦੁੱਧ ਬੌਲਾ 8 ਕਿਲੋ ਹੈਗਾ ਤਿਆਰ ਸਟਾਰਟਿੰਗ।
8 ਕਿਲੋ।
ਹਾਂ, 8 ਕਿਲੋ ਸਟਾਰਟਿੰਗ ਹੈਗਾ। ਚਵਾਈ ਚੁਈ ਦਾ ਨਾ ਬਾਹਲੀ ਅਸਲ ਹੈ।
ਸੂਈ ਕਦਾ?
ਸੂਈ ਅੱਜ ਤੀਜਾ ਦਿਨ, ਤਿੰਨਾਂ ਦਿਨਾਂ ਦੀ 8 ਕਿਲੋ ਬੌਲੀ ਆਪਣੇ ਘਰੋਂ ਮਿਣ ਕੇ ਲੈ ਜਾਏ ਬੰਦਾ, 10-11 ਕਿਲੋ ਦੁੱਧ ਖੁੱਲਾ ਦੇ ਦੂ ਝੋਟੀ।
3 ਦਿਨਾਂ ਦੀ ਸੂਈ, 8 ਕਿਲੋ ਬੋਲੀ ਹਾਜ਼ਰ ਆ। ਠੀਕ ਆ। ਤੇ ਬਾਡੀ ਬੂਡੀ ਚੰਗੀ ਆ ਨਾ।
ਬਾਡੀ ਬੂਡੀ ਪੂਰੀ ਐਨ, ਪਿੰਡਾ ਇਹਦਾ ਵੀ ਕਾਗਜ਼ ਵਰਗਾ ਐਨ ਜਮੀ।
ਕਰਦੀ ਆ ਰੇਟ ਜਮੀ ਜਾਇਜ਼ ਆ ਫਿਰ, ਜਮੀ ਦੁਸਹਿਰਾ ਦੁਸਹਿਰਾ ਆਫਰੇ ਕਰਦੀ ਆ ਜਮੀ, ਤਾਂ ਜਮੀ ਖਿੱਚਵਾਂ ਜੀ ਕਰ ਦੇ ਕੰਮ ਇਹਦਾ, ਜਮੀ ਕਰ ਦੇ।
ਗਾਂ ਖਿੱਚਮਾ ਹੀ ਕਰਦੇ ਤੂੰ ਦੇ ਦੇ ਬਸ, ਬੰਦ ਕਰਦੇ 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 ਜਮੀ ਜਮੀ ਕਰਦੀ ਹੈ ਫਿਰ। ਮੁੱਲ 1.5, 1,02,000 ਦੀ ਝੋਟੀ ਦੇਣੀ ਆਪਾਂ ਨੇ, 2000 ਦੀ।
1 ਲੱਖ ਤੇ 2000 ਦੀ ਦੇ ਦਾਂਗੇ ਬਾਈ ਕਹਿੰਦਾ। ਨਾਲ ਇਹਦੇ ਆ ਗਈ ਕੱਟੀ।
ਆ ਸੀ ਬੱਚਾ,
ਕੱਟੀ ਕਰ ਸਕਦੇ ਹੋ ਚੈੱਕ।
ਜਮੀ ਲੈ।
ਨਾੜੂਆ ਆ ਗਿਆ ਨਾਲ ਤੇ ਮੂੰਹ ਪੱਟ ਕੇ ਚੈੱਕ ਕਰ ਲਓ। ਉਹ ਸੀਨ ਨਹੀਂ ਬਾਈ ਕਹਿੰਦਾ, ਓਰੀਜਨਲ ਹੀ ਹੋਊ ਕੰਮ ਜਿੰਨਾ ਹੋਊਗਾ।
ਨਾ ਨਾ, ਜਮੀ ਐਨ ਜੀ ਕੰਮ ਆਪਾਂ ਜੈਨੂਅਨ ਜਿਹਾ ਕਰਨਾ।
ਤੇ 1 ਲੱਖ ਤੇ 2000 ਦੀ ਆ ਝੋਟੀ ਦੇ ਦਾਂਗੇ ਬਾਈ।
2000 ਦੀ ਝੋਟੀ।
ਕਰੀਆਂ ਇਹਨੂੰ ਮਾੜੀ ਜੀ, ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਜਮੀ ਫੋਕੀ ਗੁਰੀ, ਜਮੀ ਫੋਕੀ।
ਹੈ ਪੋਲੀ ਜਮਾ।
ਮੈਂ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਾਂਗੇ ਆਪਾਂ, ਦਿਖਾ ਕੇ ਮਾੜਾ ਜਿਹਾ ਲਾਸਟ ਤੱਕ ਨੂੰ ਸੰਡੀ ਸੀ, ਕੁਝ ਨਹੀਂ ਕਹਿੰਦਾ।
ਠੀਕ ਹੈ ਗੱਲ। ਹਾਂ, ਚਵਾਈ ਦੀ ਪੂਰੀ ਅਸਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ।
ਬੱਚਾ ਲਾ ਦਾਂਗੇ ਜੇ ਕਹੇ ਤੂੰ, ਕੋਈ ਦਿੱਕਤ ਨਹੀਂ ਆਪਾਂ ਨੂੰ।
ਨਾ ਨਾ, ਓਕੇ ਆ ਕੰਮ ਜਮਾ। ਚਵਾਈ ਦੀ ਬਾਈ ਕਹਿੰਦਾ ਪੂਰੀ ਅਸਲ ਰਹੂਗੀ। 1 ਲੱਖ ਤੇ 2000 ਦੀ ਦੇ ਦਾਂਗੇ।
2000 ਦੀ। ਇਧਰ 62847 86711,
ਆ ਨੰਬਰ ਬੋਲ ਦਿਓ। ਹਾਂਜੀ, 62847 86711 ਬਾਈ ਦਾ ਨੰਬਰ ਆ।
86711। ਅੱਜ ਸਿੱਧੂਆਂ ਬਣੀ ਉਹ ਦੁਸਹਿਰੇ ਤੇ ਆਫਰ ਹੀ ਅੱਜ ਇਹ।
ਠੀਕ ਹੈ ਗੱਲ ਆ। ਕਹਿੰਦਾ ਸਿੱਧੂਆਂ ਵੱਲੋਂ ਬਾਈ ਕਹਿੰਦਾ ਦੁਸਹਿਰੇ ਦਾ ਆਫਰ ਆ।
ਹਾਂ,
ਤੇ ਪਸ਼ੂ ਇਹ ਮੰਨ ਲਓ ਵੀ ਤੁਹਾਨੂੰ ਕਮਾਲ ਤੋਂ ਕਮਾਲ ਦੇ ਦਿਖਾਤੇ, ਟੋਟਲ 5 ਪਸ਼ੂ ਦਿਖਾਤੇ ਬਾਈ ਕੋਲੋਂ, ਇੱਕ ਆ ਗੱਬਣ।
3 ਸਾਲ ਹੋ ਗਏ ਗੁਰੀ ਜੀ ਤੁਹਾਨੂੰ ਆਉਂਦੇ ਨੂੰ, ਕੋਈ ਲਾਂਭਾ ਦੱਸੋ ਸਾਡਾ।
ਠੀਕ ਹੈ ਗੱਲ ਆ। ਕੰਮ ਬਾਈ ਹੋਰਾਂ ਦਾ ਬਿਲਕੁਲ।
ਉਹ ਕੰਮ ਨਹੀਂ। ਉਹੀ ਗੱਲ ਹੈ ਤੁਹਾਡੇ ਵਾਲੀ, ਇੱਕ ਗੁਜ਼ਾਰਿਸ਼ ਵਿੱਚ ਗੱਲ ਕੱਟਦਾ ਮੈਂ ਵੀ ਤਿੰਨ ਡੰਗ ਵਾਲਿਆਂ ਤੋਂ ਬਚੋ ਬਾਈ, ਇਹਨੂੰ ਕਹੋ ਜਿਹੜੇ ਤਿੰਨ ਤਿੰਨ ਡੰਗ ਮੰਨ ਚੋ ਕੇ ਵੀਡੀਓ ਬਣਾਉਂਦੇ ਨੇ ਨਾ, ਉਹਨਾਂ ਤੋਂ ਬਚਿਓ।
ਹਾਂਜੀ ਹਾਂਜੀ, ਠੀਕ ਹੈ ਗੱਲ। ਠੀਕ ਹੈ, ਠੀਕ ਹੈ,
ਮੇਰੇ ਵਰਗੇ ਮਾਤਰ ਤੇ ਚਾਹੀਦੀ ਚਾਰ ਡੰਗ ਘਰੇ ਚੋ ਲਿਓ ਆ ਕੇ, ਗਾਰੰਟੀ ਹੋਊਗੀ।
ਠੀਕ ਹੈ ਗੱਲ। ਕਹਿਣ ਦਾ ਭਾਵ ਤਸੱਲੀ ਆ।
ਤਸੱਲੀ ਜੀ, ਤਸੱਲੀ ਐਨ।
ਠੀਕ ਹੈ ਗੱਲ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ।
ਹਾਂ ਜੀ,
ਧੰਨਵਾਦ ਜੀ।
Thank.